ਨਾਰਾਇਣ ਕਛ ਮਛ ਤੇਂਦੂਆ ਕਹਿਤ ਸਭ, ਕੌਲ ਨਾਭ ਕੌਲ ਜਿਹ ਤਾਲ ਮੈਂ ਰਹਿਤ ਹੈ। ਜਿਹੜੇ ਵਿਸ਼ਨੂੰ ਆ, ਉਹ ਕਹਿੰਦੇ ਸਮੁੰਦਰ ਦੇ ਵਿੱਚ ਸ਼ੇਸ਼ਨਾਗ 'ਤੇ ਬੈਠੇ ਉਹਨਾਂ ਨੂੰ ਦਿਖਾਇਆ ਗਿਆ। ਨਾਰਾਇਣ ਕੱਛ ਮਛ ਤੇਂਦੂਆ, ਤੇਂਦੂਆ ਹੁੰਦਾ ਆਕਟੋਪਸ, ਕਛੂਆ ਉਹ ਵੀ ਸਮੁੰਦਰ 'ਚ ਰਹਿੰਦਾ, ਮੱਛ ਮਗਰਮੱਛ ਜਾਂ ਮੱਛੀ ਉਹ ਵੀ ਸਮੁੰਦਰ 'ਚ ਰਹਿੰਦਾ, ਤੇਂਦੂਆ ਆਕਟੋਪਸ ਉਹ ਵੀ ਸਮੁੰਦਰ 'ਚ ਰਹਿੰਦਾ। ਕਹਿੰਦੇ ਜਿਹੜਾ ਵਿਸ਼ਨੂੰ ਆ ਸਮੁੰਦਰ 'ਚ ਰਹਿੰਦਾ ਸ਼ੇਸ਼ਨਾਗ 'ਤੇ, ਉਹ ਕੀ ਵੱਡੀ ਗੱਲ ਆ, ਤਾਂ ਫਿਰ ਕੱਛ ਮੱਛ ਤੇਂਦੂਆ ਹੋਇਆ। ਕਹਿਤ ਸਭ ਕੌਲ ਨਾਭ ਕੌਲ ਜਿਹ ਤਾਲ ਮੈਂ ਰਹਿਤ ਹੈ। ਕਮਲ ਦੀ ਧੁੰਨੀ ਤੇ ਕਮਲ ਸਾਰੇ ਤਾਲ 'ਚ ਰਹਿੰਦੇ ਆ। ਜਿਹੜਾ ਬ੍ਰਹਮਾ ਕਹਿੰਦੇ ਕਮਲ ਦੀ ਧੁੰਨੀ 'ਚੋਂ ਨਿਕਲਿਆ। ਮੱਛੀਆਂ ਮੁੱਛੀਆਂ ਇਹ ਸਮੁੰਦਰਾਂ 'ਚ ਰਹਿੰਦੀਆਂ ਨੇ, ਇਹ ਕਿੱਡੀ ਕੁ ਵੱਡੀ ਗੱਲ ਆ, ਇਹ ਬ੍ਰਹਮੇ ਦੇ ਬਰਾਬਰ ਨੇ ਜਾਂ ਵਿਸ਼ਨੂੰ ਦੇ ਬਰਾਬਰ ਨੇ। ਗੋਪੀਨਾਥ ਗੂਜਰ ਗੋਪਾਲ ਸਭੇ ਧੇਨ ਚਾਰੀ, ਰਿਖੀਕੇਸ ਨਾਮ ਕੇ ਮਹੰਤ ਲਹੀਅਤ ਹੈ। ਹੁਣ ਜਿਹੜਾ ਕ੍ਰਿਸ਼ਨ ਆ ਉਹ ਮੱਝ ਗਾਵਾਂ ਚਾਰਦਾ, ਬੰਸਰੀ ਵਜਾਉਂਦਾ, ਇਹ ਮਹਾਨਤਾ ਦੱਸੀ ਜਾਂਦੀ ਆ ਵੀ ਇਹਦੇ 'ਚ ਕਹਿੰਦੇ ਕੋਈ ਵਡਿਆਈ ਨਹੀਂ। ਕਹਿੰਦੇ ਗੋਪੀਨਾਥ ਗੁਜਰ, ਗੁੱਜਰ ਗਊਆਂ ਚਾਰਨੇ ਵਾਲੇ ਸਾਰੇ ਸਾਰੇ ਗਾਵਾਂ ਚਾਰਦੇ ਨੇ। ਇਹ ਕਹਿੰਦੇ ਕ੍ਰਿਸ਼ਨ ਗਾਵਾਂ ਚਾਰਦਾ, ਬੰਸਰੀ ਵਜਾਉਂਦਾ, ਉਹਨੂੰ ਗੋਪਾਲ ਕਹਿੰਦੇ ਨੇ। ਜਿਹੜੇ ਗੁੱਜਰ ਨੇ ਫਿਰ ਤਾਂ ਉਹ ਵੀ ਗੋਪਾਲ ਨੇ। ਕਈ ਮਹੰਤ ਨੇ ਉਹ ਆਪਣਾ ਰਿ- ਨਾਮ ਰਿਖੀਕੇਸ਼ ਰੱਖੀ ਬੈਠੇ ਨੇ, ਫਿਰ ਤਾਂ ਉਹ ਵੀ ਉਹ ਵੀ ਕ੍ਰਿਸ਼ਨ ਨੇ। ਇਹਦੇ ਵਿੱਚ ਕੀ ਵੱਡੀ ਭਗਤੀ ਵਾਲੀ ਗੱਲ ਆ। ਕਹਿੰਦੇ ਮਾਧਵ ਭੰਵਰ ਔਰ ਟੇਰੂ ਕੋ ਕਨ੍ਹਈਆ ਨਾਮ। ਜਿਹੜਾ ਕਹਿੰਦੇ ਇੱਕ ਮਾਧਵ ਭੰਵਰ ਨੂੰ ਕਹਿੰਦੇ ਨੇ, ਕ੍ਰਿਸ਼ਨ ਨੂੰ ਤੁਸੀਂ ਮਾਧਵ ਕਹਿੰਦੇ ਹੋ। ਇੱਕ ਮੱਕੜੀ ਆ, ਉਹਨੂੰ ਉਹਦਾ ਨਾਮ ਕਨ੍ਹਈਆ, ਫਿਰ ਤਾਂ ਮੱਕੜੀ ਕਨ੍ਹਈਆ ਹੋ ਗਈ। ਕੰਸ ਕੋ ਬਧਈਆ ਜਮਦੂਤ ਕਹੀਆ, ਕਹਿੰਦੇ ਜਿਹਨੇ ਕੰਸ ਮਾਰਿਆ ਫਿਰ ਤਾਂ ਉਹ ਜਮਦੂਤ ਆ। ਜਿਨ੍ਹਾਂ ਨੂੰ ਤੁਸੀਂ ਪੂਜ ਰਹੇ ਹੋ, ਕੋਈ ਜੇ ਅਸਲੀਅਤ ਦੀ ਗੱਲ ਕੀਤੀ ਆ ਤਾਂ ਦੱਸੋ। ਹੁਣ ਪਹਿਲਾਂ ਉਹ ਜੋ ਸਾਧੂ ਜਾਂ ਅਘੋਰੀ ਜੋ ਵੀ ਭਗਤੀਆਂ ਕਰਦੇ ਨੇ, ਪਹਿਲਾਂ ਤਾਂ ਉਤਲੀਆਂ ਲਾਈਨਾਂ ਦੇ ਵਿੱਚ ਸਭ ਦਾ ਝੂਠ ਨੰਗਾ ਕਰਤਾ। ਫਿਰ ਉਹਨਾਂ ਨੇ ਜਿਹੜੇ ਵੱਡੇ ਮੇਨ ਨੇ, ਬ੍ਰਹਮਾ ਹੋ ਗਿਆ, ਵਿਸ਼ਨੂੰ ਹੋ ਗਿਆ ਜਾਂ ਕ੍ਰਿਸ਼ਨ ਹੋ ਗਿਆ, ਉਹ ਐਂਡ 'ਤੇ ਜਾ ਕੇ ਫਿਰ ਉਹ ਅਸਲੀਅਤ ਬਾਰੇ ਦੱਸਦੇ ਨੇ। ਮੂੜ ਰੂੜ ਪੀਟਤ ਨਾ ਗੂੜਤਾ ਕੋ ਭੇਦ ਪਾਵੈ, ਪੂਜਤ ਨਾ ਤਾਹੇ ਜਾ ਕੇ ਰਾਖੇ ਰਹੀਅਤ ਹੈ। ਕਹਿੰਦੇ ਜਿਹੜੇ ਮੂਰਖ ਨੇ, ਮੂੜ, ਇਹ ਮੂਰਖਤਾ ਪਿੱਟ ਰਹੇ ਨੇ, ਰੂੜ ਅਨਪੜ੍ਹਤਾ ਪਿੱਟ ਰਹੇ ਨੇ, ਨਾ ਗੂੜਤਾ ਕੋ ਭੇਦ ਪਾਵੇ, ਅਸਲੀਅਤ ਦਾ ਭੇਦ ਨਹੀਂ ਜਾਣ ਰਹੇ, ਅਸਲੀਅਤ ਨਹੀਂ ਸਮਝ ਰਹੇ ਕਿ ਕਰਨਾ ਕੀ ਆ। ਪੂਜਤ ਨਾ ਤਾਹੇ ਜਾ ਕੇ ਰਾਖੇ ਰਹੀਅਤ ਹੈ, ਉਹਨੂੰ ਨਹੀਂ ਪੂਜ ਰਹੇ ਜਿਹਦੇ ਰੱਖੇ ਰੱਖ ਰਹਿ ਰਹੇ ਆ, ਜੋ ਸਾਨੂੰ ਸਾਹ ਦਵਾਉਂਦਾ, ਜੋ ਸਾਡੀ ਅਸਲੀਅਤ ਆ, ਉਸ ਨੂੰ ਨਹੀਂ ਜਾਣ ਰਹੇ, ਉਸ ਨੂੰ ਜਾਣਨ ਦੀ ਨਹੀਂ ਕੋਸ਼ਿਸ਼ ਕਰ ਰਹੇ, ਹੋਰੇ ਕੰਮ 'ਚ ਲੱਗੇ ਹੋਏ ਨੇ। ਵਿਸ਼ਵਪਾਲ, ਜਿਹੜਾ ਸਾਰੇ ਵਿਸ਼ਵ ਦਾ ਪਾਲਣੇ ਵਾਲਾ, ਜਗਤ ਕਾਲ, ਸਾਰੇ ਜਗਤ ਦਾ ਕਾਲ ਆ, ਉਹ ਇੱਕ ਮਿੰਟ 'ਚ ਖਤਮ ਕਰ ਸਕਦਾ। ਦੀਨ ਦਿਆਲ, ਨਿਮਾਣਿਆਂ 'ਤੇ ਉਹ ਦਿਆਲੂ ਆ। ਬੈਰੀ ਸਾਲ ਸਦਾ ਪ੍ਰਿਤਪਾਲ, ਜਮ ਜਾਲ ਤੇ ਰਹਿਤ ਹੈ। ਉਹ ਕਹਿੰਦੇ ਬੈਰੀਆਂ ਨੂੰ ਖਤਮ ਕਰਨੇ ਵਾਲਾ ਅਤੇ ਹਮੇਸ਼ਾ ਪਾਲਣੇ ਵਾਲਾ ਅਤੇ ਜਮ ਦੇ ਜਾਲ ਤੋਂ ਰਹਿਤ ਆ। ਉਹ ਜਿਹੜਾ ਜੰਮ ਕੇ ਮਰ ਗਿਆ, ਉਹ ਪਰਮੇਸ਼ਰ ਨਹੀਂ ਹੈਗਾ ਜਿਹੜਾ ਮਾਂ ਦੀ ਕੁੱਖ 'ਚੋਂ ਜੰਮਿਆ ਅਤੇ ਮਰ ਗਿਆ।
ਉਹ ਜੰਮ ਜਾਲ ਤੋਂ ਰਹਿਤ ਆ, ਉਹ ਜੰਮ ਦੇ ਜਾਲ ਤੋਂ ਪਰੇ ਆ, ਉਹ ਜੰਮਦਾ ਮਰਦਾ ਹੀ ਨੀਗਾ। ਜੋਗੀ ਜਟਾਧਾਰੀ ਸਤੀ ਸਾਚੇ ਸਭੇ ਬ੍ਰਹਮਚਾਰੀ। ਜੋਗੀ ਜਟਾਧਾਰੀ, ਜਟਾ ਧਾਰ ਰੱਖੀ ਹੋਈ ਨੇ ਜਿਨ੍ਹਾਂ ਨੇ, ਸਤੀ ਕਹਾਉਂਦੇ ਨੇ, ਸਾਚੇ ਕਹਾਉਂਦੇ ਨੇ, ਵੱਡੇ ਬ੍ਰਹਮਚਾਰੀ ਜਿਹੜਾ ਬ੍ਰਹਮਚਾਰੀ ਨੇ। ਧਿਆਨ ਕਾਜ ਭੂਖ ਪਿਆਸ, ਭੁੱਖ ਰੱਖਦੇ ਨੇ, ਪਾਣੀ ਨਹੀਂ ਪੀਂਦੇ, ਜਾਂ ਕੋਈ ਵੀ ਭਗਤੀ ਕਰਦੇ ਨੇ ਕਿਸੇ ਵੀ ਕਿਸਮ ਦੀ। ਦੇਹ ਪੈ ਸਹਿਤ ਹੈ, ਇਹ ਸਾਰਾ ਕੁਛ ਦੇਹ 'ਤੇ ਸਹਿੰਦੇ ਨੇ, ਸਰੀਰ 'ਤੇ ਕਰਦੇ ਨੇ, ਸਰੀਰ ਨਾਲ ਧਰਮ ਦਾ ਕੋਈ ਸੰਬੰਧ ਨਹੀਂ ਹੈਗਾ। ਚਾਹੇ ਉਹ ਬਾਲ ਰੱਖਦੇ ਨੇ ਜਾਂ ਕੁਛ ਵੀ ਜੋ ਕਸ਼ਟ ਦਿੰਦੇ ਨੇ ਉੱਤੇ, ਜੋ ਸਾਰਾ ਜ਼ਿਕਰ ਆਇਆ ਉਹ ਸਾਰਾ ਸਰੀਰ 'ਤੇ ਕਰਦੇ ਨੇ, ਸਰੀਰ ਦਾ ਧਰਮ ਨਾਲ ਕੋਈ ਸੰਬੰਧ ਹੀ ਨਹੀਂ ਹੈਗਾ। ਇੱਥੇ ਹੀ ਖਤਮ ਹੋ ਗਿਆ ਕੰਮ, ਇੱਥੇ ਝੂਠੇ ਬਹਿ ਗਏ ਉਹ। ਨਿਉਲੀ ਕਰਮ ਜਲ ਹੋਮ ਪਾਵਕ ਪਵਨ ਹੋਮ, ਅਧੋ ਮੁਖ ਏਕ ਪਾਏ ਠਾਢੇ ਨਾ ਬਹਿਤ ਹੈ। ਮਾਨਵ ਫਨਿੰਦ ਦੇਵ ਦਾਨਵ ਨਾ ਪਾਵੇ ਭੇਵ, ਵੇਦੋ ਕਤੇਬ ਨੇਤ ਨੇਤ ਕਹਿ ਕਹਿਤ ਹੈ। ਸਾਰੇ ਉਹਨੂੰ ਮਹਾਨ ਜਾਂ ਨੇਕ ਬੇਅੰਤ ਬੇਅੰਤ ਕਹਿੰਦੇ ਨੇ ਸਾਰੇ ਧਰਮ ਗ੍ਰੰਥ, ਪਰ ਉਹ ਬੇਅੰਤ ਹੈ ਕੀ ਉਸ ਬਾਰੇ ਕੋਈ ਨਹੀਂ ਜਾਣਨ ਦੀ ਕੋਸ਼ਿਸ਼ ਕਰ ਰਿਹਾ। ਪੁੱਠੇ ਕੰਮਾਂ 'ਚ ਪਈ ਹੋਈ ਆ ਦੁਨੀਆ। ਕੂਰ ਕਿਰਿਆ ਉਰਜਿਓ ਸਭ ਹੀ ਜਗ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਮੂੜ ਰੂੜ ਪੀੜਤ ਪੀਟਤ ਨਾ ਗੂੜਤਾ ਕੋ ਭੇਦ ਪਾਵੇ, ਪੂਜਤ ਨਾ ਤਾਹੇ ਜਾ ਕੇ ਰਾਖੇ ਰਹੀਅਤ ਹੈ। ਅਸਲੀਅਤ ਸਮਝ ਨਹੀਂ ਰਹੇ, ਹੋਰੇ ਕੰਮਾਂ 'ਚ ਪਏ ਹੋਏ ਨੇ। ਜੋ ਅੱਜ ਸਿੱਖ ਨੇ ਉਹ ਵੀ ਹੋਰੇ ਕੰਮਾਂ 'ਚ ਪਏ ਹੋਏ ਨੇ। ਲੋਕਾਂ ਨੂੰ ਖਿਲਾਤਾ ਜੀ, ਜੋ ਸੜਕਾਂ 'ਤੇ ਤੁਰੇ ਜਾਂਦੇ ਨੇ ਉਹਨਾਂ ਨੂੰ ਖਿਲਾਤਾ, ਉਹਨੂੰ ਲੰਗਰ ਕਹਿਣ ਲੱਗ ਗਏ। ਗੁਰਦੁਆਰਿਆਂ 'ਚ ਜਾ ਕੇ ਗ੍ਰੰਥ ਨੂੰ ਮੱਥਾ ਟੇਕ ਲਿਆ ਜਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਲਿਆ, ਸ਼ਸਤਰਾਂ ਨੂੰ ਮੱਥਾ ਟੇਕ ਲਿਆ, ਬਸ ਇਹ ਧਰਮ ਦੇ ਕਰਮ ਬਣਾ ਲਏ। ਜੋ ਅਸਲੀਅਤ ਆ, ਜੋ ਗੁਰਬਾਣੀ ਦੱਸਦੀ ਆ, ਉਹਨੂੰ ਨਹੀਂ, ਉਹਨੂੰ ਸਮਝ ਹੀ ਨਹੀਂ ਰਹੇ। ਜੋ ਜੋ ਅਕਾਲ ਉਸਤਤ ਆ, ਲੱਗਦਾ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਲੋਕ ਇਸ ਨੂੰ ਪੜ੍ਹਦੇ ਹੀ ਨਹੀਂ, ਲੋਕਾਂ ਨੂੰ ਪਤਾ ਹੀ ਨਹੀਂ। ਜੇ ਇਹ ਪੜ੍ਹਿਆ ਹੋਵੇ, ਵਹਿਮ ਭਰਮ ਦੇ ਨੇੜੇ ਵੀ ਨਹੀਂ ਜਾ ਸਕਦਾ ਸਿੱਖ। ਇਹ ਤਾਂ ਇੱਕ ਕਵਿੱਤ ਦੀ ਗੱਲ ਕੀਤੀ ਆ। ਇਹ ਸਾਰਾ ਅਕਾਲ ਉਸਤਤ ਪੜ੍ਹਨਾ ਬਹੁਤ ਜ਼ਰੂਰੀ ਆ। ਅਸਲੀ ਧਰਮ ਦਾ ਪਤਾ ਲੱਗਦਾ ਕਿ ਅਸਲੀ ਧਰਮ ਹੈ ਕੀ, ਕਿ ਝੂਠ ਦਾ ਧਰਮ ਕਿਹੜਾ ਅਤੇ ਅਸਲੀ ਧਰਮ ਕਿਹੜਾ, ਉਹ ਇੱਕ ਮਿੰਟ 'ਚ ਪਛਾਣ ਲੂਗਾ ਜਿਸ ਨੇ ਇਸ ਅਕਾਲ ਉਸਤਤ ਨੂੰ ਖੋਜਿਆ, ਵਿਚਾਰਿਆ ਹੋਇਆ, ਸਮਝਿਆ ਹੋਇਆ। ਕਿਰਪਾ ਕਰਕੇ ਗੁਰਬਾਣੀ ਖੋਜੋ, ਵਿਚਾਰੋ, ਅਸਲੀਅਤ ਸਮਝੋ, ਆਪਣਾ ਮੂਲ ਪਛਾਣੋ।